ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Mandeep Punjabi virsa ਚੈਨਲ ਵਿੱਚ। ਤੇ ਅੱਜ ਅਸੀਂ ਲੈ ਕੇ ਆਏ ਜੀ ਬਹੁਤ ਪਿਆਰੀਆਂ ਦੋ ਤੁਕੀਆ ਬੋਲੀਆਂ, ਤੇ ਇਸ ਵੀਡੀਓ ਨੂੰ ਜ਼ਰੂਰ ਵੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਿਉਂਕਿ ਸਾਡਾ ਸਿਰਫ ਮਕਸਦ ਇਹ ਆ ਕਿ ਜਿਹੜਾ ਸਾਡਾ ਵਿਰਸਾ ਅਲੋਪ ਹੋ ਰਿਹਾ ਆ ਉਹਨੂੰ ਸਾਂਭਿਆ ਜਾਵੇ ਵੀਡੀਓ ਦੇ ਥਰੂ, ਤਾਂ ਜੋ ਜਿਹੜੇ ਸਾਡੇ ਆਉਣ ਵਾਲੇ ਬੱਚੇ ਆ ਜਦੋਂ ਉਹ ਯੂਟਿਊਬ ਖੋਲ੍ਹਣ ਜਾਂ ਸਰਚ ਕਰਨ ਤੇ ਇਹ ਜਿਹੜਾ ਸੱਭਿਆਚਾਰਕ ਵਿਰਸਾ ਇਹ ਉਹਨਾਂ ਦੇ ਅੱਗੇ ਆਵੇ ਤੇ ਉਹ ਇਹਨੂੰ ਸੁਣਨ ਕਿ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਆ ਉਹ ਕਿੰਨੀ ਮਹਾਨ ਸੀ। ਤੇ ਕਿਉਂਕਿ ਸਾਡੇ ਜਿਹੜੇ ਬਜ਼ੁਰਗ ਆ ਉਹਨਾਂ ਕੋਲ ਇਹ ਵਿਰਸਾ ਜਿਹੜਾ ਸਾਂਭਿਆ ਹੋਇਆ ਆ, ਤੇ ਅੱਗੇ ਜਿਹੜੀ ਅਗਲੀ ਜਨਰੇਸ਼ਨ ਆ ਉਹ ਨਹੀਂ ਇਹ ਇਹ ਜਿਹੜੇ ਆ ਲੋਕ ਬੋਲੀਆਂ, ਸੁਹਾਗ, ਘੋੜੀਆਂ, ਇਹਨਾਂ ਵੱਲ ਧਿਆਨ ਨਹੀਂ ਬਹੁਤਾ ਦੇ ਰਹੀ, ਜਿਸ ਕਰਕੇ ਅਲੋਪ ਹੋ ਰਿਹਾ। ਸੋ ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਆ ਕਿ ਇਹਨਾਂ ਨੂੰ ਸੁਣਿਆ ਜਾਵੇ, ਵੱਧ ਤੋਂ ਵੱਧ ਸੁਣ ਕੇ ਤੇ ਤੁਹਾਡੇ ਅੱਗੇ ਜਿਹੜਾ ਆ ਅਸੀਂ ਪੇਸ਼ ਕਰੀਏ। ਸੋ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਤੇ ਇਹਦੇ ਨਾਲ ਸਾਨੂੰ ਹੱਲਾਸ਼ੇਰੀ ਮਿਲਦੀ ਆ। ਇਹ ਬਹੁਤ ਜ਼ਰੂਰੀ ਆ ਸਾਡਾ ਜਿਹੜਾ ਵਿਰਸਾ ਸੰਭਾਲਣਾ ਸਾਡੀਆਂ ਅਗਲੀਆਂ ਪੀੜ੍ਹੀਆਂ ਲਈ। ਤੇ ਸਾਡਾ ਇਹ ਜਿਹੜਾ ਇੱਕ ਇੱਕ ਜਾਣੇ ਦਾ ਵੀ ਕਦਮ ਆ ਨਾ, ਉਹ ਬਹੁਤ ਅੱਗੇ ਤੱਕ ਸਾਨੂੰ ਲੈ ਕੇ ਜਾ ਸਕਦਾ ਆ ਜੇਕਰ ਅਸੀਂ ਸੰਭਾਲਾਂਗੇ, ਸਾਡੇ ਬੱਚਿਆਂ ਨੂੰ ਪਤਾ ਲੱਗੂਗਾ। ਤੇ ਆਓ ਸ਼ੁਰੂ ਕਰਦੇ ਹਾਂ। ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਰਿਆ ਹਰਿਆ ਘਾਹ ਤੈਨੂੰ ਯਾਦ ਕਰਾਂਗੇ, ਨੱਚ ਕੇ ਦੇ ਵਿਖਾ ਨੀ ਤੈਨੂੰ ਯਾਦ ਕਰਾਂਗੇ, ਨੱਚ ਕੇ ਦੇ ਵਿਖਾ ਨੀ ਤੈਨੂੰ ਯਾਦ ਕਰਾਂਗੇ। ਮੋਹਰੇ ਲੱਗ ਵੇ ਸੰਦੂਰੀ ਪੱਗ ਵਾਲਿਆ, ਪਿੱਛੇ ਪਿੱਛੇ ਆਵਾਂ ਮੇਲ ਦੀ। ਮੋਹਰੇ ਲੱਗ ਵੇ ਸੰਦੂਰੀ ਪੱਗ ਵਾਲਿਆ, ਪਿੱਛੇ ਪਿੱਛੇ ਆਵਾਂ ਮੇਲ ਦੀ। ਮੋਹਰੇ ਲੱਗ ਵੇ ਸੰਦੂਰੀ ਪੱਗ ਵਾਲਿਆ, ਪਿੱਛੇ ਪਿੱਛੇ ਆਵਾਂ ਮੇਲ ਦੀ। ਗੋਰੇ ਰੰਗ ਨੂੰ ਤਵੀਤ ਕਰਾਂਗੇ, ਨਜ਼ਰਾਂ ਨੇ ਖਾਲੀ ਪੱਟ ਕੇ। ਗੋਰੇ ਰੰਗ ਨੂੰ ਤਵੀਤ ਕਰਾਂਗੇ, ਨਜ਼ਰਾਂ ਨੇ ਖਾਲੀ ਪੱਟ ਕੇ। ਤੇਰਾ ਵੇ ਸਹੇੜ ਬਾਬਲਾ, ਸਾਥੋਂ ਵਾਰ ਨਿੰਦਿਆ ਨਾ ਜਾਵੇ। ਤੇਰਾ ਵੇ ਸਹੇੜ ਬਾਬਲਾ, ਸਾਥੋਂ ਵਾਰ ਨਿੰਦਿਆ ਨਾ ਜਾਵੇ। ਤੇਰਾ ਵੇ ਸਹੇੜ ਬਾਬਲਾ। ਚੁੰਨੀ ਰੰਗ ਦੇ ਲਲਾਰੀਆ ਮੇਰੀ, ਸੱਜਣਾ ਦੀ ਪੱਗ ਵਰਗੀ। ਚੁੰਨੀ ਰੰਗ ਦੇ ਲਲਾਰੀਆ ਮੇਰੀ, ਸੱਜਣਾ ਦੀ ਪੱਗ ਵਰਗੀ। ਚੁੰਨੀ ਰੰਗ ਦੇ ਲਲਾਰੀਆ ਮੇਰੀ, ਸੱਜਣਾ ਦੀ ਪੱਗ ਵਰਗੀ। ਤੈਨੂੰ ਚੰਨ ਦੇ ਬਹਾਨੇ ਵੇਖਾਂ, ਕੋਠੇ ਉੱਤੇ ਆ ਜਾ ਮਿੱਤਰਾ।
ਤੈਨੂੰ ਚੰਨ ਦੇ ਬਹਾਨੇ ਵੇਖਾਂ, ਕੋਠੇ ਉੱਤੇ ਆ ਜਾ ਮਿੱਤਰਾ। ਤੈਨੂੰ ਚੰਨ ਦੇ ਬਹਾਨੇ ਵੇਖਾਂ, ਕੋਠੇ ਉੱਤੇ ਆ ਜਾ ਮਿੱਤਰਾ। ਕਾਲਾ ਘੱਗਰਾ ਸੰਦੂਕ ਵਿੱਚ ਮੇਰਾ, ਵੇਖ ਵੇਖ ਰੋਵੇਂਗਾ ਜੱਟਾ। ਕਾਲਾ ਘੱਗਰਾ ਸੰਦੂਕ ਵਿੱਚ ਮੇਰਾ, ਵੇਖ ਵੇਖ ਰੋਵੇਂਗਾ ਜੱਟਾ। ਕਾਲਾ ਘੱਗਰਾ ਸੰਦੂਕ ਵਿੱਚ ਮੇਰਾ, ਵੇਖ ਵੇਖ ਰੋਵੇਂਗਾ ਜੱਟਾ। ਅੱਡੀ ਮਾਰ ਕੇ ਲੰਘੂੰਗੀ ਘਰ ਤੇਰਾ, ਝਾਂਜਰਾਂ ਕਰਾ ਦੇ ਮਿੱਤਰਾ। ਅੱਡੀ ਮਾਰ ਕੇ ਲੰਘੂੰਗੀ ਘਰ ਤੇਰਾ, ਝਾਂਜਰਾਂ ਕਰਾ ਦੇ ਮਿੱਤਰਾ। ਅੱਡੀ ਮਾਰ ਕੇ ਲੰਘੂੰਗੀ ਘਰ ਤੇਰਾ, ਝਾਂਜਰਾਂ ਕਰਾ ਦੇ ਮਿੱਤਰਾ। ਕਾਹਨੂੰ ਮਾਰਦਾ ਬੇਸ਼ਰਮਾ ਗੇੜੇ, ਤੇਰੀ ਮੇਰੀ ਗੱਲ ਨਾ ਬਣੇ। ਕਾਹਨੂੰ ਮਾਰਦਾ ਬੇਸ਼ਰਮਾ ਗੇੜੇ, ਤੇਰੀ ਮੇਰੀ ਗੱਲ ਨਾ ਬਣੇ। ਕਾਹਨੂੰ ਮਾਰਦਾ ਬੇਸ਼ਰਮਾ ਗੇੜੇ, ਤੇਰੀ ਮੇਰੀ ਗੱਲ ਨਾ ਬਣੇ। ਸੋ ਇਹ ਸੀ ਜੀ ਬਹੁਤ ਹੀ ਪਿਆਰੀਆਂ ਜਿਹੀਆਂ ਬੋਲੀਆਂ। ਸੋ ਤੁਸੀਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਗਾਂਹ ਤੋਂ ਗਾਂਹ ਲਿੰਕ ਭੇਜ ਦਿਆ ਕਰੋ, ਤਾਂ ਜੋ ਮਤਲਬ ਤੁਹਾਡੇ ਰਿਸ਼ਤੇਦਾਰਾਂ 'ਚ ਪਹੁੰਚਣਗੀਆਂ, ਭੈਣ ਭਰਾਵਾਂ 'ਚ ਪਹੁੰਚਣਗੀਆਂ, ਬੱਚੇ ਵੀ ਦੇਖਣਗੇ ਇਹਨਾਂ ਨੂੰ। ਤੇ ਇੱਕ ਤਾਂ ਇਹਦੇ ਨਾਲ ਸਾਡੇ ਪੰਜਾਬੀ ਸੱਭਿਆਚਾਰ ਦੇ ਨਵੇਂ ਨਵੇਂ ਜਿਹੜੇ ਲਫ਼ਜ਼ ਆ, ਉਹ ਬੱਚਿਆਂ ਨੂੰ ਸਿੱਖਣ ਨੂੰ ਮਿਲਦੇ ਆ ਸਾਡੀ ਪੰਜਾਬੀ ਬੋਲੀ ਦੇ। ਉਹ ਫਿਰ ਸਾਨੂੰ ਪੁੱਛਦੇ ਆ ਵੀ ਇਹਦਾ ਕੀ ਮਤਲਬ ਆ, ਇਹ ਕਿਹੜੀ ਚੀਜ਼ ਆ। ਤੇ ਇਸ ਕਰਕੇ ਪਲੀਜ਼ ਦੱਸਿਆ ਕਰੀਏ, ਸਾਡਾ ਫਰਜ਼ ਬਣਦਾ ਥੋੜ੍ਹੀ ਜਿਹੀ ਅਸੀਂ ਆਪਣੀ ਜਿਹੜੀ ਸੋਚ ਨੂੰ ਗਾਂਹ ਤੱਕ ਲੈ ਕੇ ਜਾਈਏ ਕਿ ਸਾਂਭਿਆ ਜਾਵੇ ਸਾਡਾ ਇਹ ਸੱਭਿਆਚਾਰ, ਸਾਡਾ ਫਰਜ਼ ਬਣਦਾ। ਸੋ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।